ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਪੰਜਾਬੀ ਐਕਟਰ ਪ੍ਰੋਡਿਊਸਰ ਡੀ ਐੱਸ ਖੁੰਡੀ। ਮੈਂ ਇੱਕ ਪੰਜਾਬੀ ਧਾਰਮਿਕ ਤੇ ਪਰਿਵਾਰਕ ਫਿਲਮ ਲੈ ਕੇ ਆ ਰਿਹਾ ਤੁਹਾਡੀ ਕਚਹਿਰੀ ਵਿੱਚ 26/9 ਨੂੰ, ਜਿਸ ਦਾ ਨਾਂ ਆ ਫੜ ਲੈ ਵਾਹਿਗੁਰੂ ਜੀ ਕਾ ਫਤਿਹ। ਇਹ ਫਿਲਮ ਮੈਂ ਗੁਰਦਾਸਪੁਰ, ਅੰਮ੍ਰਿਤਸਰ ਤੇ ਬੰਬੇ ਦੀਆਂ ਵੱਖ-ਵੱਖ ਲੋਕੇਸ਼ਨਾਂ ਤੇ ਸ਼ੂਟ ਕੀਤੀ ਹੈ ਜੀ, ਤੇ ਬਹੁਤ ਹੀ ਵਧੀਆ ਇਹ ਪਰਿਵਾਰਕ ਫਿਲਮ ਬਣੀ ਹੈ। ਤੇ ਮੇਰੀ ਤੁਹਾਨੂੰ ਸਾਰੇ ਪੰਜਾਬੀ ਨੌਜਵਾਨਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਮਾਤਾਵਾਂ ਨੂੰ ਬੇਨਤੀ ਹੈ ਕਿ 26/9 ਨੂੰ ਮੇਰੀ ਫਿਲਮ ਪੂਰੇ ਪੰਜਾਬ ਵਿੱਚ ਲੱਗ ਰਹੀ ਹੈ ਤੇ ਆਪਣੇ ਨਜ਼ਦੀਕੀ ਦੇ ਸਿਨੇਮਾ ਘਰਾਂ ਵਿੱਚ ਜਾ ਕੇ ਇਸ ਫਿਲਮ ਨੂੰ ਜ਼ਰੂਰ ਵੇਖੋ। ਇਹ ਇੱਕ ਪਰਿਵਾਰਕ ਫਿਲਮ ਆ, ਜਿਹਦੇ ਵਿੱਚ ਦੋ ਭਰਾਵਾਂ ਦੀ ਕਹਾਣੀ ਹੈ, ਦੋ ਪਰਿਵਾਰਾਂ ਦੀ ਕਹਾਣੀ ਹੈ ਤੇ ਦੋਨੇ ਭਰਾ ਪੰਚਾਇਤ ਵਿੱਚ ਬੇਸ਼ੱਕ ਜ਼ਮੀਨ ਜਾਇਦਾਦ ਤੋਂ ਲੜ ਪੈਂਦੇ ਨੇ, ਲੇਕਿਨ ਜਿਹੜੀਆਂ ਘਰ ਦੀਆਂ ਦਰਾਣੀਆਂ ਜਠਾਣੀਆਂ ਨੇ, ਜਿਹੜੀਆਂ ਔਰਤਾਂ ਨੇ, ਉਹ ਘਰ ਨੂੰ ਟੁੱਟਣ ਨਹੀਂ ਦਿੰਦੀਆਂ, ਜਿਹਦੇ ਵਿੱਚ ਵਧੀਆ ਭੂਮਿਕਾ ਨਿਭਾਈ ਆ ਸਵਿਤਾ ਧੀਮਾਨ ਜੀ ਨੇ ਤੇ ਦੋਨਾਂ ਪਰਿਵਾਰਾਂ ਨੂੰ ਜੋੜ ਕੇ ਰੱਖਦੀ। ਜਦੋਂ ਕੋਈ ਬਿਪਤਾ ਬਣਦੀ ਆ ਇੱਕ ਪਰਿਵਾਰ ਤੇ, ਤੇ ਦੋਨੇ ਪਰਿਵਾਰ ਚਟਾਨ ਵਾਂਗਰ ਇੱਕ ਦੂਸਰੇ ਨਾਲ ਖੜੇ ਹੋ ਜਾਂਦੇ ਨੇ। ਤੇ ਬਹੁਤ ਹੀ ਵਧੀਆ ਮਨੋਰੰਜਨ ਤੇ ਫੈਮਿਲੀ ਡਰਾਮਾ ਮੂਵੀ ਹੈ ਜੀ। ਤੇ 26/9/2025 ਨੂੰ ਸਾਰੇ ਪੰਜਾਬ ਦੇ ਥੀਏਟਰਾਂ ਵਿੱਚ ਲੱਗ ਰਹੀ ਆ ਤੇ ਨਾਮਵਰ ਪੰਜਾਬ ਦੇ ਫੇਮਸ ਐਕਟਰ, ਉਹਨਾਂ ਨੇ ਵਿੱਚ ਆਪਣਾ ਕੰਮ ਕੀਤਾ ਤੇ ਆਪਣੀ ਕਲਾ ਦਾ ਲੋਹਾ ਮਨਵਾਇਆ। ਤੇ ਮਜ਼ਾ ਤੁਹਾਨੂੰ ਸਿਨੇਮਾ ਘਰਾਂ ਵਿੱਚ ਆਏਗਾ। ਸੰਗੀਤ ਵੀ ਉੱਚ ਕੋਟੀ ਦਾ ਵਾ। ਮੇਰੇ ਵੱਡੇ ਭਾਜੀ ਬਬਲੀ ਸਿੰਘ ਨੇ ਬਹੁਤ ਵਧੀਆ ਇਸ ਫਿਲਮ ਦਾ ਸੰਗੀਤ ਤਿਆਰ ਕੀਤਾ। ਧਾਰਮਿਕ ਤੇ ਪਰਿਵਾਰਕ ਫਿਲਮ ਹੈ ਤੇ ਤੁਹਾਨੂੰ ਸਭ ਦਾ ਮਨੋਰੰਜਨ ਕਰੇਗੀ ਔਰ ਇਹ ਫਿਲਮ ਇੱਕ ਮੈਸੇਜ ਦੇਵੇਗੀ ਕਿ ਕਿਸ ਤਰ੍ਹਾਂ ਸਾਡੀਆਂ ਭੈਣਾਂ ਨੂੰ ਆਪਣੇ ਘਰਾਂ ਨੂੰ ਜੋੜ ਕੇ ਰੱਖੀਦਾ ਤੇ ਕਿੱਦਾਂ ਸਲੂਕ ਬਣਾ ਕੇ ਰੱਖੀਦਾ। ਮੇਰੀ ਸਭ ਨੂੰ ਬੇਨਤੀ ਹੈ ਕਿ ਤੁਸੀਂ 26/9 ਨੂੰ ਸਾਰੇ ਸਿਨੇਮਾ ਘਰਾਂ ਵਿੱਚ ਇਹ ਫਿਲਮ ਵੇਖਣ ਜ਼ਰੂਰ ਜਾਓ। ਖਾਸ ਕਰਕੇ ਮੇਰੀਆਂ ਭੈਣਾਂ ਇਹ ਫਿਲਮ ਜ਼ਰੂਰ ਦੇਖਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।